ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 168 ਤੇ 169 ਤੇ ਸਵਾਇਮਾਨ ਬਾਣੀ ਤੇ ਵਿਚਾਰ ਕਰਦੇ ਹਾਂ ਜੀ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੀ ਬਾਣੀ ਚੱਲ ਰਹੀ ਹੈ ਜੀ। ਗੌੜੀ ਬੈਰਾਗਣ ਮਹੱਲਾ ਚੌਥਾ। ਜਿਉ ਜਨਨੀ ਸੁਤ ਜਨ ਪਾਲਤੀ, ਰਾਖੈ ਨਦਰ ਮਝਾਰ। ਅੰਤਰ ਬਾਹਰ ਮੁਖ ਦੇ ਗਿਰਾਸ, ਖਿਨ ਖਿਨ ਪੋਚਾਰ। ਤਿਉ ਸਤਿਗੁਰ ਗੁਰ ਸਿੱਖ ਰਾਖਤਾ, ਹਰ ਪ੍ਰੀਤ ਪਿਆਰ। ਮੇਰੇ RAM ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ। ਧੰਨ ਧੰਨ ਗੁਰੂ ਗੁਰ ਸਤਿਗੁਰ ਪਾਦਾ, ਜਿਨ ਹਰ ਉਪਦੇਸ ਦੇ ਕੀਏ ਸਿਆਣੇ। ਰਹਾਉ। ਹਾਂਜੀ ਸੰਗਤ ਜੀ, ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਮਾਂ ਆਪਣੇ ਪੁੱਤਰ ਨੂੰ ਪਾਲਦੀ ਆ ਤੇ ਆਪਣੀ ਨਜ਼ਰ ਦੇ ਹੇਠਾਂ ਉਹਨੂੰ ਰੱਖਦੀ ਆ, ਕਿ ਮਤਲਬ ਅੱਖਾਂ ਤੋਂ ਓਝਲ ਨਹੀਂ ਕਰਦੀ, ਅੰਦਰ ਬਾਹਰ ਕੰਮ ਵੀ ਕਰਦੀ ਫਿਰਦੀ ਆ ਤੇ ਬੱਚੇ ਨੂੰ ਪਿਆਰ ਦੇ ਨਾਲ ਖਿਲਾਉਂਦੀ ਪਿਲਾਉਂਦੀ ਵੀ ਆ। ਤੇ ਇਸ ਤਰ੍ਹਾਂ ਹੀ ਕਹਿੰਦੇ ਵੀ ਸਤਿਗੁਰ ਨੇ ਜਿਹੜੇ ਸਾਨੂੰ ਪਰਮਾਤਮਾ ਦੇ ਨਾਮ ਦੀ ਪ੍ਰੀਤ ਦੇ ਕੇ ਸਾਨੂੰ ਪਿਆਰ ਨਾਲ ਰੱਖਦੇ ਨੇ। ਕਹਿੰਦੇ ਹੇ ਪਰਮਾਤਮਾ ਜੀ, ਅਸੀਂ ਤੇਰੇ ਇਆਣੇ, ਸਾਨੂੰ ਕਹਿੰਦੇ ਸਮਝ ਨਹੀਂ ਹੈ, ਅਸੀਂ ਤੇਰੇ ਛੋਟੇ ਜਿਹੇ ਬੱਚੇ ਆ, ਬੇਸਮਝ ਬੱਚੇ ਆ। ਕਹਿੰਦੇ ਹੇ ਪਰਮਾਤਮਾ ਜੀ, ਪਰ ਧੰਨ ਧੰਨ ਗੁਰੂ ਆ ਜਿਹਨੇ ਸਾਨੂੰ ਉਪਦੇਸ਼ ਦੇ ਕੇ, ਸਾਨੂੰ ਸਿੱਖਿਆ ਦੇ ਕੇ, ਕਹਿੰਦੇ ਸਾਨੂੰ ਕਹਿੰਦੇ ਤੇਰਾ ਉਪਦੇਸ਼ ਦੇ ਕੇ ਤੇਰੇ ਨਾਮ ਦਾ ਸਾਨੂੰ ਕਹਿੰਦੇ ਸਿਆਣੇ ਕਰ ਦਿੱਤਾ। ਧੰਨ ਆ ਕਹਿੰਦੇ ਉਹ ਗੁਰੂ ਜਿਹਨੇ ਸਾਨੂੰ ਸਿਆਣੇ ਬਣਾ ਦਿੱਤਾ। ਵਾਹਿਗੁਰੂ ਜੀ। ਜੈਸੀ ਗਗਨ ਫਿਰੰਤੀ ਊੜਤੀ, ਕਪਰੇ ਬਾਗੇ ਵਾਲੀ। ਉਹ ਰਾਖੈ ਚੀਤ ਪੀਛੈ ਵਿੱਚ ਬਚਰੇ, ਨਿਤ ਹਿਰਦੈ ਸਾਰ ਸਮਾਲੀ। ਤਿਉ ਸਤਿਗੁਰ ਸਿੱਖ ਪ੍ਰੀਤ ਹਰ ਹਰ ਕੀ, ਗੁਰ ਸਿੱਖ ਰਖੈ ਜੀ ਨਾਲੀ।
ਕਹਿੰਦੇ ਜਿਹੜੀ ਕੂੰਜ ਹੁੰਦੀ ਆ, ਉਹ ਆਪਣੇ ਬੱਚੇ ਪਿੱਛੇ ਛੱਡ ਜਾਂਦੀ ਆ ਤੇ ਆਪ ਅਸਮਾਨਾਂ ਵਿੱਚ ਉੱਡਦੀ ਕਿਤੇ ਦੂਰ ਨਿਕਲ ਜਾਂਦੀ ਆ, ਚਿੱਟੇ ਖੰਭਾਂ ਵਾਲੀ। ਕਹਿੰਦੇ ਪਰ ਜਿਹੜਾ ਉਹਦਾ ਚਿੱਤ ਹੁੰਦਾ ਨਾ, ਉਹਦਾ ਚਿੱਤ ਆਪਣੇ ਬੱਚਿਆਂ 'ਚ ਹੀ ਹੁੰਦਾ ਤੇ ਆਪਣੇ ਚਿੱਤ ਵਿੱਚ ਹੀ ਬੱਚਿਆਂ ਦੀ ਕਹਿੰਦੇ ਸੰਭਾਲ ਕਰਦੀ ਆ ਤੇ ਉਹਨਾਂ ਨੂੰ ਹਮੇਸ਼ਾ ਚੇਤੇ 'ਚ ਰੱਖਦੀ ਆ। ਇਸ ਚੇਤੇ ਕਰਕੇ ਫਿਰ ਪਰਮਾਤਮਾ ਉਹਨਾਂ ਦੀ ਆਪ ਹੀ ਪਰਵਰਿਸ਼ ਕਰਦਾ। ਤੇ ਇਸ ਤਰ੍ਹਾਂ ਹੀ ਕਹਿੰਦੇ ਸਿੱਖ ਦੀ ਤੇ ਸਤਿਗੁਰ ਦੀ ਪ੍ਰੀਤ ਆ। ਸਤਿਗੁਰ ਆਪਣੇ ਸਿੱਖ ਨੂੰ ਕਹਿੰਦੇ ਵੀ ਪਰਮਾਤਮਾ ਦੇ ਨਾਮ ਦੀ ਪ੍ਰੀਤ ਦੇ ਕੇ ਆਪਣੀ ਜਿੰਦ ਦੇ ਨਾਲ ਲਾ ਕੇ ਰੱਖਦਾ ਸਿੱਖਾਂ ਨੂੰ। ਵਾਹਿਗੁਰੂ ਜੀ। ਜੈਸੇ ਕਾਤੀ ਤੀਸ ਬਤੀਸ ਹੈ, ਵਿੱਚ ਰਾਖੈ ਰਸਨਾ ਮਾਸ ਰਤ ਕੇਰੀ। ਕੋਈ ਜਾਣੋ ਮਾਸ ਕਾਤੀ ਕੈ ਕਿਛ ਹਾਥ ਹੈ, ਸਭ ਵਸਗਤ ਹੈ ਹਰ ਕੇਰੀ। ਤਿਉ ਸੰਤ ਜਨਾ ਕੀ ਨਰ ਨਿੰਦਾ ਕਰੈ, ਹਰ ਰਾਖੈ ਪੈਜ ਜਨ ਕੇਰੀ। ਕਹਿੰਦੇ ਜਿਵੇਂ ਸਾਡੀ ਜੀਭ ਆ, 32 ਦੰਦਾਂ ਦੀ ਕੈਂਚੀ ਦੇ ਵਿੱਚ ਇਹ ਮਾਸ ਦੀ ਬਣੀ ਹੋਈ ਜੀਭ ਆਪੇ ਹੀ ਕਹਿੰਦੇ ਮਤਲਬ ਜਿਵੇਂ ਰਹਿੰਦੀ ਆ, ਇਹਨੂੰ ਕੁਛ ਹੁੰਦਾ ਨਹੀਂ, ਦੰਦ ਇਹਨੂੰ ਕੱਟਦੇ ਨਹੀਂ ਹੈਗੇ। ਫੇਰ ਕਹਿੰਦੇ ਵੀ ਇਹ ਨਾ ਜਾਣੋ ਕਿ ਵੀ ਇਹ ਜਿਹੜੀ ਜੀਭ ਆ ਮਾਸ ਦੀ, ਇਹ ਆਪੇ ਬਚ ਕੇ ਰਹਿੰਦੀ ਆ, ਵੀ ਜਾਂ ਫਿਰ ਇਹ ਦੰਦ ਨਹੀਂ ਇਹਨੂੰ ਕੱਟਦੇ ਹੈਗੇ। ਕਹਿੰਦੇ ਇਹ ਨਾ ਤਾਂ ਜੀਭ ਦਾ ਕੰਮ ਆ, ਨਾ ਹੀ ਦੰਦਾਂ ਦਾ ਕੰਮ ਆ ਇਹਨੂੰ ਬਚਾ ਕੇ ਰੱਖਣਾ। ਜੋ ਕੁਛ ਕਰ ਰਿਹਾ ਪਰਮਾਤਮਾ, ਪਰਮਾਤਮਾ ਹੀ ਦੰਦਾਂ ਦੀ ਕੈਂਚੀ ਦੇ ਵਿੱਚ ਇਹ ਮਾਸ ਦੀ ਜੀਭ ਨੂੰ ਜੀਵ ਦੇ ਮੂੰਹ ਦੇ ਵਿੱਚ ਬਚਾ ਕੇ ਰੱਖ ਰਿਹਾ। ਇਹ ਸਭ ਕੁਝ ਪਰਮਾਤਮਾ ਦੇ ਹੱਥ ਵੱਸ ਆ, ਕਿਸੇ ਦੇ ਹੱਥ ਵੱਸ ਕੁਛ ਵੀ ਨਹੀਂ ਹੈ। ਕਹਿੰਦੇ ਜਿਵੇਂ ਜੀ ਇੱਕ ਜਿਹੜੇ ਹੈਗੇ ਨੇ ਮਨਮੁਖ ਲੋਕ, ਉਹ ਸੰਤਾਂ ਦੀ ਨਿੰਦਾ ਕਰਦੇ ਨੇ, ਜਿਹੜੇ ਅਸਲੀ ਸੰਤ ਨੇ। ਸੰਤ ਤੇ ਸੰਗਤ ਜੀ ਆਪਾਂ ਜਾਣਦੇ ਹਾਂ ਕਿ ਬਹੁਤ ਤਰ੍ਹਾਂ ਦੇ ਬਣੇ ਹੋਏ ਨੇ, ਪਰ ਅਸਲੀ ਸੰਤ ਜੋ ਜਿਹਦੀ ਪਰਿਭਾਸ਼ਾ ਸੁਖਮਨੀ ਸਾਹਿਬ 'ਚ ਆਪਾਂ ਪੜ੍ਹਦੇ ਹਾਂ, ਹੈ ਨਾ, ਤੇ ਉਸ ਤਰ੍ਹਾਂ ਦੇ ਸੰਤ ਜਨਾਂ ਦੀ ਜੋ ਕੋਈ ਨਿੰਦਾ ਕਰਦੇ ਨੇ ਮਨਮੁਖ, ਕਹਿੰਦੇ ਪਰ ਕਹਿੰਦੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਗੀ। ਕਿਉਂ? ਕਿ ਉਹ ਪਰਮਾਤਮਾ ਉਹਨਾਂ ਦੀ, ਆਪਣੇ ਸੰਤਾਂ ਦੀ ਇੱਜ਼ਤ ਆਪ ਰੱਖਦੇ ਨੇ, ਉਹਨਾਂ ਦੀ ਪੈਜ ਆਪ ਰੱਖਦੇ ਨੇ। ਵਾਹਿਗੁਰੂ ਜੀ। ਸੰਤ ਦੀ ਵੀ ਤੇ ਆਪਣੇ ਜਨ ਦੀ ਵੀ, ਆਪਣੇ ਸੇਵਕ ਦੀ ਵੀ, ਆਪਣੇ ਸੇਵਕ ਦੀ ਵੀ ਪੈਜ ਪਰਮਾਤਮਾ ਆਪ ਰੱਖਦੇ ਨੇ।
ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਕਹਿੰਦੇ ਭਾਈ ਨਾ ਜਾਣੋ ਵੀ ਅਸੀਂ ਕੁਛ ਕਰ ਰਹੇ ਹਾਂ, ਜੋ ਕੁਛ ਵੀ ਕੀਤਾ ਜਾ ਰਿਹਾ, ਕਰਾਇਆ ਜਾ ਰਿਹਾ, ਉਹ ਪਰਮਾਤਮਾ ਵੱਲੋਂ ਹੀ ਹੈ, ਸਭ ਕੁਛ ਉਹਦੇ ਹੱਥ 'ਚ ਆ। ਵਾਹਿਗੁਰੂ ਜੀ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੈ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ ਲਾਇਆ। ਐਸਾ ਹਰ ਨਾਮ ਮਨ ਚਿੱਤ ਨਿਤ ਧਿਆਵੋ, ਜਨ ਨਾਨਕ ਜੋ ਅੰਤੀ ਔਸਰ ਲਏ ਛਡਾਇਆ। ਕਹਿੰਦੇ ਜੋ ਕਿਸੇ ਨੂੰ ਬੁਖਾਰ ਚੜ੍ਹਦਾ, ਕੋਈ ਹੋਰ ਰੋਗ ਹੁੰਦਾ, ਸਿਰ ਪੀੜ ਹੁੰਦੀ ਆ, ਕੁਛ ਵੀ ਹੈ ਕਿਸੇ ਨੂੰ ਕਹਿੰਦੇ ਹੋ ਰਿਹਾ, ਇਹ ਨਾ ਸੋਚਿਓ ਵੀ ਕਿਸੇ ਦਾ ਕੀਤਾ ਹੋ ਗਿਆ, ਉਹ ਵਾਹਿਗੁਰੂ ਵੱਲੋਂ ਹੀ ਦੁੱਖ ਸੁੱਖ ਆ ਰਿਹਾ ਜਿਹੜਾ ਆ ਰਿਹਾ, ਸਭ ਕੁਛ ਉਹਦੇ ਹੱਥ ਵੱਸ ਆ। ਕਹਿੰਦੇ ਫਿਰ ਨਾਨਕ ਜੀ ਕਹਿੰਦੇ ਨੇ ਵੀ ਸਾਡੇ ਜੀਵਾਂ ਲਈ ਕੀ ਬਣਦਾ? ਕਹਿੰਦੇ ਹਰ ਵਕਤ, ਕਹਿੰਦੇ ਹਰ ਰੋਜ਼ ਉਸ ਪਰਮਾਤਮਾ ਦਾ ਨਾਮ ਧਿਆਓ, ਜਿਹੜੇ ਕਹਿੰਦੇ ਅੰਤ ਦੇ ਵਿੱਚ ਸਾਨੂੰ ਸਾਰਿਆਂ ਨੂੰ ਵਿਕਾਰਾਂ ਦੇ ਵਿੱਚੋਂ ਕੱਢ ਲੈਂਦਾ। ਉਸ ਪਰਮਾਤਮਾ ਦਾ ਨਾਮ ਹੀ ਹੈ ਜੋ ਹਰ ਇੱਕ ਜਗ੍ਹਾ ਤੇ ਸਹਾਈ ਹੈ। ਗਉੜੀ ਬੈਰਾਗਣ ਮਹੱਲਾ ਚੌਥਾ। ਜਿਸ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਕਹਿੰਦੇ ਉਸ ਨੂੰ ਸਤਿਗੁਰੂ ਕਹੀਏ ਜਿਹਨੂੰ ਮਿਲਣ ਦੇ ਨਾਲ ਸਾਡੇ ਮਨ ਨੂੰ ਆਨੰਦ ਆ ਜਾਂਦਾ, ਸਾਡਾ ਮਨ ਆਨੰਦ ਵਿੱਚ ਰਹਿੰਦਾ, ਸਾਡੇ ਕਹਿੰਦੇ ਮਨ ਦੀ ਭਟਕਣਾ ਖਤਮ ਹੋ ਜਾਂਦੀ ਆ ਸਤਿਗੁਰ ਨੂੰ ਮਿਲ ਕੇ, ਤੇ ਅਸੀਂ ਪਰਮਾਤਮਾ ਦੀ ਪ੍ਰਾਪਤੀ ਦੀ ਉੱਚੀ ਅਵਸਥਾ ਪ੍ਰਾਪਤ ਕਰ ਲੈਂਦੇ ਹਾਂ ਸਤਿਗੁਰ ਨੂੰ ਮਿਲ ਕੇ। ਮੇਰਾ ਸਤਿਗੁਰ ਪਿਆਰਾ ਕਿਤ ਬਿਧ ਮਿਲੈ, ਹਉ ਖਿਨ ਖਿਨ ਕਰੀ ਨਮਸਕਾਰ, ਮੇਰਾ ਗੁਰ ਪੂਰਾ ਕਿਉ ਮਿਲੈ ਰਹਾਉ। ਕਹਿੰਦੇ ਇਸ ਤਰ੍ਹਾਂ ਦੇ ਪਿਆਰੇ ਸਤਿਗੁਰ ਨੂੰ ਕਿਵੇਂ ਮਿਲਿਆ ਜਾ ਸਕਦਾ? ਕਹਿੰਦੇ ਜੋ ਵੀ ਮੈਨੂੰ ਇਸ ਤਰ੍ਹਾਂ ਦੇ ਪਿਆਰੇ ਸਤਿਗੁਰ ਨੂੰ, ਪੂਰੇ ਸਤਿਗੁਰ ਨੂੰ ਮਿਲਾ ਦੇਵੇ, ਉਹਨੂੰ ਕਹਿੰਦੇ ਮੈਂ ਹਰ ਪਲ ਨਮਸਕਾਰ ਕਰਾਂ, ਝੁਕ ਝੁਕ ਕਹਿੰਦੇ ਮੈਂ ਉਹਨੂੰ ਆਦਰ ਦੇਵਾਂ, ਜੋ ਮੈਨੂੰ ਇੱਦਾਂ ਪਿਆਰਾ ਸਤਿਗੁਰ ਦਾ ਮਿਲਾਪ ਕਰਾ ਦੇਵੇ। ਕਰ ਕਿਰਪਾ ਹਰ ਮੇਲਿਆ ਮੇਰਾ ਸਤਿਗੁਰ ਪੂਰਾ, ਇਛ ਪੁੰਨੀ ਜਨ ਕੇਰੀਆ ਲੈ ਸਤਿਗੁਰ ਧੂਰਾ।
ਕਹਿੰਦੇ ਵਾਹਿਗੁਰੂ ਜੀ ਨੇ ਕਿਰਪਾ ਕਰਕੇ ਮੈਨੂੰ ਪੂਰੇ ਸਤਿਗੁਰ ਦੇ ਨਾਲ ਮਿਲਾ ਦਿੱਤਾ। ਕਹਿੰਦੇ ਸਤਿਗੁਰ ਦੇ ਚਰਨਾਂ ਦੀ ਧੂੜ ਲੈ ਕੇ ਮੇਰੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਹਰ ਭਗਤ ਦ੍ਰਿੜਾਵੈ, ਹਰ ਭਗਤ ਸੁਣੈ, ਤਿਸ ਸਤਿਗੁਰ ਮਿਲੀਐ। ਤੋਟਾ ਮੂਲ ਨ ਆਵਈ, ਹਰ ਲਾਭ ਨਿਤ ਦ੍ਰਿੜੀਐ। ਕਹਿੰਦੇ ਜਦੋਂ ਦਾ ਫਿਰ ਉਹ ਸਤਿਗੁਰ ਦੇ ਨਾਲ ਮੇਰਾ ਮੇਲ ਹੋਇਆ, ਉਹ ਸਤਿਗੁਰ ਮੈਨੂੰ ਪਰਮਾਤਮਾ ਦੀ ਭਗਤੀ ਦ੍ਰਿੜ ਕਰਾਉਂਦੇ ਨੇ, ਮੈਨੂੰ ਪਰਮਾਤਮਾ ਦੀ ਸਿਫਤ ਸਲਾਹ ਸੁਣਾਉਂਦੇ ਨੇ। ਕਹਿੰਦੇ ਜਦੋਂ ਦੇ ਕਹਿੰਦੇ ਸਤਿਗੁਰ ਦੇ ਨਾਲ ਮਿਲਾਪ ਹੋਇਆ, ਕਹਿੰਦੇ ਮੇਰਾ ਪਰਮਾਤਮਾ ਦੀ ਭਗਤੀ ਕਰਨ ਦੇ ਵਿੱਚ ਕੋਈ ਘਾਟਾ ਨਹੀਂ ਪਿਆ ਹੈਗਾ। ਹਰ ਵਕਤ ਕਹਿੰਦੇ ਦਿਨ ਦੁੱਗਣੀ ਰਾਤ ਚੌਗਣੀ ਸਵਾਈ ਹੁੰਦੀ ਜਾਂਦੀ ਆ ਮੇਰੀ ਭਗਤੀ। ਕਹਿੰਦੇ ਬਹੁਤ ਨਿਤ ਨਿਤ ਲਾਭ ਮੈਨੂੰ ਮਿਲ ਰਿਹਾ ਭਗਤੀ ਦਾ। ਜਿਸ ਕੋ ਹਿਰਦੈ ਵਿਗਾਸ ਹੈ ਭਾਉ ਦੂਜਾ ਨਾਹੀ, ਨਾਨਕ ਤਿਸ ਗੁਰ ਮਿਲ ਉਧਰੈ ਹਰ ਗੁਣ ਗਾਵਾਹੀ। ਕਹਿੰਦੇ ਉਹ ਸਤਿਗੁਰ ਜਿਹਦੇ ਮਨ ਵਿੱਚ ਕਿਸੇ ਦੂਜੇ ਦਾ ਪਿਆਰ ਨਹੀਂ ਹੈ, ਉਹਦਾ ਸਤਿਗੁਰ ਦਾ ਹਿਰਦਾ ਹਮੇਸ਼ਾ ਪਰਮਾਤਮਾ ਦੇ ਪਿਆਰ ਨਾਲ ਖਿੜਿਆ ਰਹਿੰਦਾ। ਕਹਿੰਦੇ ਉਸ ਗੁਰੂ ਨੂੰ ਮਿਲ ਕੇ ਨਾਨਕ ਜੀ ਕਹਿੰਦੇ ਨੇ ਜੀਵ ਦਾ ਉਧਾਰ ਹੋ ਜਾਂਦਾ। ਕਿਉਂ? ਕਿਉਂਕਿ ਗੁਰੂ ਦੀ ਸੰਗਤ ਦੇ ਵਿੱਚ ਪਰਮਾਤਮਾ ਦੇ ਗੁਣ ਜੀਵ ਗਾਉਂਦਾ ਰਹਿੰਦਾ। ਵਾਹਿਗੁਰੂ ਜੀ। ਮਹੱਲਾ ਚੌਥਾ, ਗਉੜੀ ਪੂਰਬੀ। ਹਰ ਦਿਆਲ ਦਇਆ ਪ੍ਰਭ ਕੀਨੀ ਮੇਰੈ, ਮਨ ਤਨ ਮੁਖ ਹਰ ਬੋਲੀ। ਗੁਰਮੁਖ ਰੰਗ ਭਇਆ ਅਤਿ ਗੂੜਾ, ਹਰ ਰੰਗ ਭੀਨੀ ਮੇਰੀ ਚੋਲੀ। ਕਹਿੰਦੇ ਹਰੀ ਪਰਮਾਤਮਾ ਨੇ ਕਹਿੰਦੇ ਮੇਰੇ 'ਤੇ ਕਿਰਪਾ ਕਰ ਦਿੱਤੀ ਆ। ਕਹਿੰਦੇ ਇਸ ਤਰ੍ਹਾਂ ਦੀ ਕਿਰਪਾ ਕੀਤੀ ਆ, ਕਹਿੰਦੇ ਮੈਂ ਮਨ ਰਾਹੀਂ ਤਨ ਰਾਹੀਂ ਪਰਮਾਤਮਾ ਦਾ ਨਾਮ ਜਪਣ ਲੱਗ ਗਿਆ। ਕਹਿੰਦੇ ਗੁਰਮੁਖ ਗੁਰੂ ਦੀ ਸ਼ਰਨ ਆ ਕੇ ਕਹਿੰਦੇ ਮੈਨੂੰ ਪਰਮਾਤਮਾ ਦਾ ਨਾਮ ਦਾ, ਪਰਮਾਤਮਾ ਦੇ ਪ੍ਰੇਮ ਦਾ ਰੰਗ ਬਹੁਤ ਗੂੜਾ ਚੜ੍ਹ ਗਿਆ। ਮੇਰੀ ਜਿਹੜੀ ਦੇਹ ਰੂਪੀ ਚੋਲੀ ਆ, ਕਹਿੰਦੇ ਪਰਮਾਤਮਾ ਦੇ ਪ੍ਰੇਮ ਰੰਗ ਦੇ ਨਾਲ ਕਹਿੰਦੇ ਰੰਗੀ ਗਈ ਆ। ਆਪਣੇ ਹਰ ਪ੍ਰਭ ਕੀ ਹਉ ਗੋਲੀ। ਕਹਿੰਦੇ ਮੈਂ ਆਪਣੇ ਪਰਮਾਤਮਾ ਦੀ ਦਾਸੀ ਬਣ ਗਈ ਹਾਂ। ਜਬ ਹਮ ਹਰ ਸੇਤੀ ਮਨ ਮਾਨਿਆ, ਕਰ ਦੀਨੋ ਜਗਤ ਸਭ ਗੋਲ ਅਮੋਲੀ। ਰਹਾਉ। ਕਹਿੰਦੇ ਜਦੋਂ ਦਾ ਮੇਰਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਜੁੜ ਗਿਆ, ਪਰਮਾਤਮਾ ਦੇ ਪ੍ਰੇਮ ਵਿੱਚ ਰੰਗਿਆ ਗਿਆ, ਪਰਮਾਤਮਾ ਨੇ ਸਾਰੇ ਸੰਸਾਰ ਨੂੰ ਹੀ ਮੇਰਾ ਬੇਮੁੱਲਾ ਦਾਸ ਬਣਾ ਦਿੱਤਾ, ਬਿਨਾਂ ਮੁੱਲ ਤੋਂ। ਕਰੋ ਵਿਵੇਕ ਸੰਤ ਜਨ ਭਾਈ, ਖੋਜ ਹਿਰਦੈ ਦੇਖ ਟੰਡੋਲੀ। ਹਰ ਹਰ ਰੂਪ ਸਭ ਜੋਤ ਸਬਾਈ, ਹਰ ਨਿਕਟ ਵਸੈ ਹਰ ਕੋਲੀ। ਕਹਿੰਦੇ ਸੰਤ ਜਨੋ ਭਾਈਓ, ਕਹਿੰਦੇ ਆਪਣੇ ਹਿਰਦੇ ਦੀ ਖੋਜ ਕਰਕੇ ਦੇਖੋ, ਕਹਿੰਦੇ ਵਿਚਾਰ ਕੇ ਦੇਖੋ, ਫੇਰ ਕਹਿੰਦੇ ਤੁਹਾਨੂੰ ਪਤਾ ਚੱਲੇਗਾ ਕਿ ਉਹ ਪਰਮਾਤਮਾ ਦੀ ਜੋਤ ਹਰ ਵਿੱਚ ਹੈ। ਹਰ ਜੀਵ ਹੀ ਪਰਮਾਤਮਾ ਦਾ ਰੂਪ ਹੈ, ਉਹਦੀ ਜੋਤ ਹਰ ਇੱਕ ਵਿੱਚ ਸਮਾਈ ਹੈ ਤੇ ਪਰਮਾਤਮਾ ਸਾਡੇ ਅੰਗ ਸੰਗ ਵਸ ਰਿਹਾ ਹੈ। ਹਰ ਹਰ ਨਿਕਟ ਵਸੈ ਸਭ ਜਗ ਕੈ, ਅਪਰੰਪਰ ਪੁਰਖ ਅਤੋਲੀ। ਹਰ ਹਰ ਪ੍ਰਗਟ ਕੀਓ ਗੁਰ ਪੂਰੈ, ਸਿਰ ਵੇਚਿਓ ਗੁਰ ਪਹਿ ਮੋਲੀ। ਕਹਿੰਦੇ ਉਹ ਹਰੀ ਹਰੀ ਪਰਮਾਤਮਾ ਸਾਡੇ ਸਾਰਿਆਂ ਦੇ ਅੰਗ ਸੰਗ ਵਸ ਰਿਹਾ ਹੈ। ਉਹ ਪਰਮਾਤਮਾ ਜਿਹਦਾ ਪਾਰ ਨਹੀਂ ਪਾਇਆ ਜਾ ਸਕਦਾ, ਜੋ ਬੇਅੰਤ ਹੈ, ਕਹਿੰਦੇ ਜਿਹਦੇ ਗੁਣਾਂ ਦਾ ਮੁੱਲ ਨਹੀਂ ਪਾਇਆ ਸਕਦਾ, ਜਿਹਦੇ ਗੁਣ ਸਾਰੇ ਜਾਣੇ ਨਹੀਂ ਜਾ ਸਕਦੇ। ਕਹਿੰਦੇ ਮੈਂ ਉਸ ਗੁਰੂ ਨੂੰ ਆਪਣਾ ਸਿਰ ਵੇਚ ਦਿੱਤਾ, ਆਪਣਾ ਸਿਰ ਗੁਰੂ ਦੇ ਅੱਗੇ ਕਹਿੰਦੇ ਦੇ ਦਿੱਤਾ, ਜਿਸ ਗੁਰੂ ਨੇ ਮੇਰੇ ਅੰਦਰ ਵਾਹਿਗੁਰੂ ਜੀ ਨੂੰ ਪ੍ਰਗਟ ਕਰ ਦਿੱਤਾ ਹੈ। ਕਹਿੰਦੇ ਜਿਹੜਾ ਮੈਂ ਆਪਣਾ ਸਿਰ ਵੇਚਿਆ ਗੁਰ ਕੋਲ, ਉਹ ਬਿਨਾਂ ਮੁੱਲ ਤੋਂ ਦਿੱਤਾ, ਉਹਦਾ ਮੁੱਲ ਹੈ ਨਹੀਂ, ਅਮੁੱਲਾ ਬੇ ਅਮੁੱਲਾ ਹੋ ਗਿਆ ਉਹ, ਕਿਉਂਕਿ ਗੁਰੂ ਨੇ ਮੇਰੇ ਅੰਦਰ ਵਾਹਿਗੁਰੂ ਜੀ ਦਾ ਨਾਮ ਪ੍ਰਗਟ ਕਰ ਦਿੱਤਾ। ਫਿਰ ਮੇਰੇ ਸਿਰ ਦੀ ਕੀਮਤ ਤੇ ਕੋਈ ਰਹਿ ਨਹੀਂ ਗਈ, ਜੋ ਮੈਨੂੰ ਐਡੀ ਵੱਡੀ ਦਾਤ ਗੁਰੂ ਕੋਲੋਂ ਮਿਲ ਗਈ। ਮੇਰੀ ਆਪਣੀ ਮੱਤ ਮੈਂ ਗੁਰੂ ਅੱਗੇ ਰੱਖ ਦਿੱਤੀ। ਹਰ ਜੀ ਅੰਤਰ ਬਾਹਰ ਤੁਮ ਸਰਣਾਗਤ, ਤੁਮ ਵੱਡ ਪੁਰਖ ਵਡੋਲੀ। ਜਨ ਨਾਨਕ ਅਨਦਿਨ ਹਰ ਗੁਣ ਗਾਵੈ, ਮਿਲ ਸਤਿਗੁਰ ਗੁਰ ਵੇਚੋਲੀ। ਕਹਿੰਦੇ ਹੇ ਪਰਮਾਤਮਾ ਜੀ, ਸਾਰੀ ਜਗ੍ਹਾ ਤੇ, ਅੰਦਰ ਬਾਹਰ ਸਭ ਜਗ੍ਹਾ ਤੇ ਤੁਸੀਂ ਵਿਆਪਕ ਹੋ। ਕਹਿੰਦੇ ਮੈਂ ਤੁਹਾਡੇ ਸ਼ਰਨ ਵਿੱਚ ਆਇਆ ਹਾਂ, ਮੈਨੂੰ ਆਪਣੀ ਸ਼ਰਨ ਵਿੱਚ ਰੱਖਣਾ, ਮੈਨੂੰ ਆਪਣਾ ਨਾਮ ਦਾਨ ਦੇਈ ਰੱਖਣਾ।
ਕਹਿੰਦੇ ਨਾਨਕ ਜੀ ਕਹਿੰਦੇ ਨੇ, ਮੈਂ ਹਰ ਵਕਤ ਕਹਿੰਦੇ ਗੁਰੂ ਵਿਚੋਲੇ ਨੂੰ ਮਿਲ ਕੇ ਪਰਮਾਤਮਾ ਦੇ ਗੁਣਾਂ ਦਾ ਗਾਇਨ ਕਰਦਾ ਰਹਿੰਦਾ ਹਾਂ। ਵਾਹਿਗੁਰੂ ਜੀ, ਵਾਹਿਗੁਰੂ। ਗਉੜੀ ਪੂਰਬੀ ਮਹੱਲਾ ਚੌਥਾ। ਜਗ ਜੀਵਨ ਅਪਰੰਪਰ ਸੁਆਮੀ, ਜਗਦੀਸਰ ਪੁਰਖ ਵਿਧਾਤੇ। ਜਿਤ ਮਾਰਗ ਤੁਮ ਪ੍ਰੇਰੋ ਸੁਆਮੀ, ਤਿਤ ਮਾਰਗ ਹਮ ਜਾਤੇ। ਕਹਿੰਦੇ ਹੇ ਪਰਮਾਤਮਾ ਜੀ, ਹੇ ਜਗਤ ਨੂੰ ਜੀਵਨ ਦੇਣ ਵਾਲੇ ਪਰਮਾਤਮਾ ਜੀ, ਬੇਅੰਤ ਮਾਲਕ ਜੀ, ਸਾਰਿਆਂ ਦੀ ਰੱਖਿਆ ਕਰਨ ਵਾਲੇ, ਸਾਨੂੰ ਪੈਦਾ ਕਰਨ ਵਾਲੇ ਪਰਮਾਤਮਾ ਜੀ, ਜਿਸ ਪਾਸੇ ਵੀ ਸਾਨੂੰ ਤੁਸੀਂ ਲਾ ਰਹੇ ਹੋ, ਅਸੀਂ ਉਸ ਪਾਸੇ ਹੀ ਚੱਲ ਰਹੇ ਹਾਂ। ਜੀਵ ਤੁਹਾਡੀ ਪ੍ਰੇਰਨਾ ਦੁਆਰਾ ਹੀ ਕਿਸੇ ਵੀ ਪਾਸੇ ਚੱਲ ਰਹੇ ਨੇ, ਚੰਗੇ ਪਾਸੇ, ਮਾੜੇ ਪਾਸੇ, ਜਿੱਧਰ ਵੀ ਤੁਸੀਂ ਜੀਵ ਨੂੰ ਲਾਉਂਦੇ ਹੋ, ਜੀਵ ਉੱਧਰ ਹੀ ਚੱਲਦਾ ਹੈ। RAM ਮੇਰਾ ਮਨ ਹਰ ਸੇਤੀ ਰਾਤੇ, ਸਤ ਸੰਗਤ ਮਿਲ RAM ਰਸ ਪਾਇਆ, ਹਰ ਰਾਮੇ ਨਾਮ ਸਮਾਤੇ ਰਹਾਓ। ਕਹਿੰਦੇ ਹੇ ਪਰਮਾਤਮਾ ਜੀ, ਮੇਰਾ ਮਨ ਤੇਰੇ ਪ੍ਰੇਮ ਦੇ ਰੰਗ ਵਿੱਚ ਰੰਗਿਆ ਰਹੇ, ਸਤ ਸੰਗਤ ਦੇ ਵਿੱਚ ਮਿਲ ਕੇ ਕਹਿੰਦੇ ਮੈਂ ਹਰੀ ਜੀ ਤੇਰੇ ਨਾਮ ਦਾ ਰਸ ਪਾ ਲਿਆ, ਤੇਰੇ ਨਾਮ ਦੇ ਰਸ ਨਾਲ ਮੈਂ ਤੇਰੇ ਵਿੱਚ ਲੀਨ ਹੋ ਗਿਆ। ਸਤਿਗੁਰੂ ਜੀ, ਵਾਹਿਗੁਰੂ ਜੀ, ਪਰਮਾਤਮਾ ਜੀ। ਹਰ ਹਰ ਨਾਮ ਹਰ ਹਰ ਜਗ ਅਵਖਦ, ਹਰ ਹਰ ਨਾਮ ਹਰ ਸਾਤੇ। ਕਹਿੰਦੇ ਇਸ ਸੰਸਾਰ ਵਿੱਚ ਕਿਸੇ ਵੀ ਬਿਮਾਰੀ ਦਾ ਇਲਾਜ ਹੈ ਵਾਹਿਗੁਰੂ ਜੀ ਦਾ ਨਾਮ। ਵਾਹਿਗੁਰੂ ਜੀ ਦੇ ਨਾਮ ਨਾਲ ਕੋਈ ਵੀ ਰੋਗ ਖਤਮ ਹੋ ਜਾਂਦਾ ਤੇ ਸਾਡੇ ਮਨ ਨੂੰ ਸ਼ਾਂਤੀ ਆ ਜਾਂਦੀ ਆ। ਤਿਨ ਕੇ ਪਾਪ ਦੋਖ ਸਭ ਬਿਨਸੇ, ਜੋ ਗੁਰਮਤਿ ਨਾਮ ਰਸ ਖਾਤੇ। ਕਹਿੰਦੇ ਜੋ ਗੁਰੂ ਦੀ ਮੱਤ ਤੇ ਚੱਲ ਕੇ ਵਾਹਿਗੁਰੂ ਜੀ ਦਾ ਨਾਮ ਰਸ ਚੱਖ ਲੈਂਦੇ ਨੇ, ਉਹਨਾਂ ਦੇ ਸਾਰੇ ਪਾਪ, ਸਾਰੇ ਦੁੱਖ ਖਤਮ ਹੋ ਜਾਂਦੇ ਨੇ, ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ। ਜਿਨ ਕੋ ਲਿਖਤ ਲਿਖੇ ਧੁਰ ਮਸਤਕ, ਤੇ ਗੁਰ ਸੰਤੋਖ ਸਰਨਾਤੇ। ਕਹਿੰਦੇ ਜਿਨ੍ਹਾਂ ਦੀ ਪਿਛਲੇ ਕਰਮਾਂ ਦੀ ਕਮਾਈ ਇਸ ਤਰ੍ਹਾਂ ਦੀ ਹੈ ਕਿ ਚੰਗੇ ਕਰਮ ਹੋਏ ਨੇ, ਉਹਨਾਂ ਦੇ ਕਹਿੰਦੇ ਲੇਖ ਵਾਹਿਗੁਰੂ ਜੀ ਨੇ ਲਿਖ ਦਿੱਤੇ ਨੇ, ਤਾਂ ਉਹ ਇਸ ਜਨਮ ਵਿੱਚ ਗੁਰੂ ਜੋ ਸੰਤੋਖ ਦਾ ਸਾਗਰ ਹੈ, ਉਹਦੀ ਸਿੱਖਿਆ ਵਿੱਚ ਇਸ਼ਨਾਨ ਕਰਦੇ ਨੇ, ਉਹਦੇ ਉਪਦੇਸ਼ ਤੇ ਚੱਲਦੇ ਨੇ। ਦੁਰਮਤ ਮੈਲ ਗਈ ਸਭ ਤਿਨ ਕੀ, ਜੋ RAM ਨਾਮ ਰੰਗ ਰਾਤੇ।
ਕਹਿੰਦੇ ਜੋ ਰਾਮ ਦੇ ਨਾਮ ਵਿੱਚ ਰੰਗੇ ਜਾਂਦੇ ਨੇ, ਵਾਹਿਗੁਰੂ ਜੀ ਦੇ ਨਾਮ ਦਾ ਪ੍ਰੇਮ ਰੰਗ ਚੜ੍ਹ ਗਿਆ ਜਿਨ੍ਹਾਂ ਨੂੰ, ਕਹਿੰਦੇ ਉਹਨਾਂ ਦੀ ਜਿਹੜੀ ਵਿਕਾਰਾਂ ਵਾਲੀ ਮੈਲ ਆ ਸਾਰੀ ਖਤਮ ਹੋ ਜਾਂਦੀ ਆ। ਰਾਮ ਤੁਮ ਆਪੇ ਆਪ ਆਪ ਪ੍ਰਭ ਠਾਕੁਰ, ਤੁਮ ਜੇਵਡ ਅਵਰ ਨਾ ਦਾਤੇ। ਜਨ ਨਾਨਕ ਨਾਮ ਲਏ ਤਾਂ ਜੀਵੈ, ਹਰ ਜਪੀਏ ਹਰ ਕਿਰਪਾ ਤੇ। ਕਹਿੰਦੇ ਪਰਮਾਤਮਾ ਜੀ, ਸਭ ਤੋਂ ਵੱਡਾ ਮਾਲਕ ਤੂੰ ਹੀ ਆ, ਤੂੰ ਹੀ ਤੇ ਤੇਰੇ ਜਿੱਡਾ ਕੋਈ ਦਾਤਾਂ ਦੇਣ ਵਾਲਾ ਨਹੀਂ ਗਾ, ਸਾਰੀਆਂ ਦਾਤਾਂ ਤੇਰੀਆਂ ਦਿੱਤੀਆਂ ਹੋਈਆਂ ਨੇ। ਕਹਿੰਦੇ ਹੁਣ ਨਾਮ ਦੀ ਦਾਤ ਵੀ ਤੂੰ ਹੀ ਦੇਣੀ ਆ ਵਾਹਿਗੁਰੂ ਜੀ। ਕਹਿੰਦੇ ਤੇਰਾ ਨਾਮ ਤਾਂ ਹੀ ਜਪ ਸਕਦੇ ਆ ਵੀ ਜੇ ਤੂੰ ਆਪਣੀ ਕਿਰਪਾ ਕਰਕੇ ਨਾਮਦਾਨ ਸਾਡੀ ਝੋਲੀ ਪਾ ਦੇਵੇਂ, ਤੇਰੀ ਕਿਰਪਾ ਨਾਲ ਹੀ ਜਪਿਆ ਜਾ ਸਕਦਾ ਪਰਮਾਤਮਾ ਜੀ। ਗਉੜੀ ਪੂਰਬੀ ਮਹੱਲਾ ਚੌਥਾ। ਕਰੋ ਕਿਰਪਾ ਜਗ ਜੀਵਨ ਦਾਤੇ, ਮੇਰਾ ਮਨ ਹਰ ਸੇਤੀ ਰਾਚੇ। ਕਹਿੰਦੇ ਜਗਤ ਨੂੰ ਜੀਵਨ ਦੇਣ ਵਾਲੇ ਦਾਤਾ ਜੀ, ਕਿਰਪਾ ਕਰੋ ਮੇਰਾ ਮਨ ਤੁਹਾਡੇ ਚਰਨਾਂ ਵਿੱਚ ਰਚਿਆ ਰਹੇ, ਤੁਹਾਡੇ ਚਰਨਾਂ 'ਚ ਜੁੜਿਆ ਰਹੇ, ਤੁਹਾਡੇ ਨਾਲ ਮੇਰਾ ਮਨ ਪ੍ਰੀਤ ਪਾ ਲਵੇ। ਸਤਿਗੁਰ ਬਚਨ ਦਿਓ ਅਤਿ ਨਿਰਮਲ, ਜਪ ਹਰ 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 ਮਨ ਮਾਚੇ। ਕਹਿੰਦੇ ਸਤਿਗੁਰ ਜੀ ਨੇ ਮੈਨੂੰ ਬਹੁਤ ਪਵਿੱਤਰ ਬਚਨ ਦੇ ਦਿੱਤਾ, ਉਹਦੇ ਨਾਲ ਮੇਰਾ ਜਿਹੜਾ ਮਨ ਆ ਉਹ ਪਰਮਾਤਮਾ ਦੇ ਨਾਮ ਵਿੱਚ ਮਸਤ ਰਹਿੰਦਾ ਹੈ। ਰਾਮ ਮੇਰਾ ਮਨ ਤਨ ਬੇਦ ਲਿਓ ਹਰ ਸਾਚੇ। ਕਹਿੰਦੇ ਹੇ ਪਰਮਾਤਮਾ ਜੀ, ਮੇਰਾ ਮਨ ਤੇ ਮੇਰਾ ਤਨ ਤੁਹਾਡੇ ਪ੍ਰੇਮ ਦੇ ਰੰਗ ਵਿੱਚ ਰੰਗਿਆ ਗਿਆ ਹੁਣ। ਜਿਹ ਕਾਲ ਕੈ ਮੁਖ ਜਗਤ ਸਭ ਗ੍ਰਸਿਆ, ਗੁਰ ਸਤਿਗੁਰ ਕੈ ਬਚਨ ਹਰ ਹਮ ਬਾਚੇ। ਰਹਾਉ। ਕਹਿੰਦੇ ਇਹ ਜਿਹੜਾ ਜਗਤ ਆ ਸਾਰਾ ਕਹਿੰਦੇ ਆਤਮਿਕ ਮੌਤ ਦੇ ਅਧੀਨ ਹੈ, ਪਰ ਕਹਿੰਦੇ ਗੁਰ ਸਤਿਗੁਰ ਨੇ ਕਹਿੰਦੇ ਮੈਨੂੰ ਪਰਮਾਤਮਾ ਦੇ ਨਾਮ ਦਾ ਉਪਦੇਸ਼ ਦਿੱਤਾ। ਕਹਿੰਦੇ ਉਹਦੇ ਨਾਲ ਮੈਂ ਇਸ ਆਤਮਿਕ ਮੌਤ ਤੋਂ, ਜਿਹਦੇ ਵਿੱਚ ਸਾਰਾ ਸੰਸਾਰ ਗਰਸਿਆ, ਪਰ ਮੈਂ ਬਚ ਗਿਆ, ਕਿਉਂਕਿ ਵਾਹਿਗੁਰੂ ਜੀ ਦਾ ਨਾਮ ਮੈਨੂੰ ਦ੍ਰਿੜ ਕਰਵਾ ਦਿੱਤਾ ਮੇਰੇ ਸਤਿਗੁਰ ਨੇ।
ਜਿਨ ਕੋ ਪ੍ਰੀਤ ਨਾਹੀ ਹਰ ਸੇਤੀ, ਤੇ ਸਾਕਤ ਮੂੜ ਨਰ ਕਾਚੇ। ਜਿਨ੍ਹਾਂ ਨੂੰ ਕਹਿੰਦੇ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੇਮ ਨਹੀਂ ਪਿਆ, ਉਹ ਕਹਿੰਦੇ ਜੀਵ ਕੱਚੇ ਜੀਵਨ ਵਾਲੇ ਨੇ, ਉਹਨਾਂ ਦਾ ਜੀਵਨ ਸਫਲ ਨਹੀਂ ਹੋਣ ਵਾਲਾ, ਉਹ ਮਾਇਆ ਦੇ ਵਿੱਚ ਰੁੱਝੇ ਨੇ। ਤਿਨ ਕੋ ਜਨਮ ਮਰਨ ਅਤ ਭਾਰੀ, ਵਿੱਚ ਵਿਸਟਾ ਮਰ ਮਰ ਪਾਚੇ। ਜਿਨ੍ਹਾਂ ਦਾ ਪ੍ਰੇਮ ਵਾਹਿਗੁਰੂ ਜੀ ਦੇ ਚਰਨਾਂ 'ਚ ਨਹੀਂ ਪਿਆ, ਵਾਹਿਗੁਰੂ ਜੀ ਦੇ ਨਾਮ ਦੇ ਨਾਲ ਪ੍ਰੀਤ ਨਹੀਂ ਹੋਈ, ਉਹ ਕਹਿੰਦੇ ਜਨਮ ਮਰਨ ਦੇ ਚੱਕਰ ਵਿੱਚ ਪੈਂਦੇ ਨੇ। ਜਿਸ ਤਰ੍ਹਾਂ ਕਹਿੰਦੇ ਕੋਈ ਗੰਦ ਦੇ ਵਿੱਚ ਕੀੜੇ ਮਤਲਬ ਹੁੰਦੇ ਨੇ, ਇਸ ਤਰ੍ਹਾਂ ਉਹ ਵਿਕਾਰਾਂ ਦੇ ਵਿੱਚ ਗਲਤਾਨ ਨੇ। ਕਹਿੰਦੇ ਉਹਨਾਂ ਦੀ ਜ਼ਿੰਦਗੀ ਮਾਇਆ ਤੇ ਵਿਕਾਰਾਂ ਦੇ ਵਿੱਚ ਹੀ ਲੰਘਦੀ ਆ। ਤੁਮ ਦਿਆਲ ਸਰਣ ਪ੍ਰਤਿਪਾਲਕ, ਮੋਕੋ ਦੀਜੈ ਦਾਨ ਹਰ ਹਮ ਜਾਚੇ। ਕਹਿੰਦੇ ਹੇ ਸਾਡੀ ਪਾਲਣਾ ਕਰਨ ਵਾਲੇ, ਹੇ ਦਿਆਲ ਸੁਆਮੀ ਜੀ, ਕਹਿੰਦੇ ਤੁਹਾਡੀ ਸ਼ਰਨ ਆਏ ਆ, ਕਹਿੰਦੇ ਅਸੀਂ ਤੁਹਾਡਾ ਨਾਮ ਦਾਨ ਮੰਗਦੇ ਆ, ਸਾਡੀ ਝੋਲੀ ਭਰ ਦਿਓ ਪਰਮਾਤਮਾ ਜੀ। ਹਰ ਕੇ ਦਾਸ ਦਾਸ ਹਮ ਕੀਜੈ, ਮਨ ਨਿਰਤ ਕਰੇ ਕਰ ਨਾਚੇ। ਕਹਿੰਦੇ ਮੈਨੂੰ ਪਰਮਾਤਮਾ ਜੀ ਆਪਣੇ ਦਾਸਾਂ ਦਾ ਦਾਸ ਕਰ ਦਿਓ ਕਿ ਮੇਰਾ ਮਨ ਆਪ ਦਾ ਨਾਮ ਜਪ ਜਪ ਕੇ ਨੱਚੇ। ਆਪੇ ਸਾਹ ਵੱਡੇ ਪ੍ਰਭ ਸੁਆਮੀ, ਹਮ ਵਣਜਾਰੇ ਹੈ ਤਾਚੇ। ਕਹਿੰਦੇ ਹੇ ਪਰਮਾਤਮਾ ਜੀ, ਹੇ ਮਾਲਕ ਜੀ, ਤੁਸੀਂ ਸਾਡੇ ਵੱਡੇ ਸ਼ਾਹੂਕਾਰ ਹੋ, ਅਸੀਂ ਤੁਹਾਡੇ ਨਾਮ ਦੇ ਵਪਾਰੀ ਹਾਂ। ਮੇਰਾ ਮਨ ਤਨ ਜੀਉ ਰਾਸ ਸਭ ਤੇਰੀ, ਜਨ ਨਾਨਕ ਕੇ ਮੇਰਾ ਮਨ ਤਨ ਜੀਉ ਰਾਸ ਸਭ ਤੇਰੀ, ਜਨ ਨਾਨਕ ਕੇ ਸਾਹ ਪ੍ਰਭ ਸਾਚੇ। ਮੇਰਾ ਮਨ ਤਨ ਜੀਉ ਰਾਸ ਸਭ ਤੇਰੀ, ਜਨ ਨਾਨਕ ਕੇ ਸਾਹ ਪ੍ਰਭ ਸਾਚੇ। ਨਾਨਕ ਜੀ ਕਹਿੰਦੇ ਨੇ, ਹੇ ਮੇਰੇ ਸੱਚੇ ਪਰਮਾਤਮਾ ਜੀ, ਸ਼ਾਹੂਕਾਰ ਜੀ, ਮੇਰਾ ਮਨ, ਮੇਰਾ ਤਨ, ਮੇਰੀ ਜਿੰਦ ਸਭ ਤੁਹਾਡੀ ਦਿੱਤੀ ਹੋਈ ਪੂੰਜੀ ਆ।
ਇਹ ਸਭ ਕੁਝ ਤੁਹਾਡਾ ਦਿੱਤਾ ਹੋਇਆ ਦਾਨ ਆ। ਹੁਣ ਮੇਰੀ ਝੋਲੀ ਨਾਮ ਦਾ ਦਾਨ ਵੀ ਪਾ ਦਿਓ ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਬਾਣੀ ਦੀ ਸਾਂਝ ਪਾਉਂਦਿਆਂ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਮਾਫ ਕਰ ਦੇਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਕੀ ਧੁਰ ਦੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ, ਬਾਣੀ ਪੜ੍ਹਦਿਆਂ ਆਪ ਦੀ ਇਸ ਬੱਚੀ ਤੋਂ ਬੇਅੰਤ ਭੁੱਲਾਂ ਹੋਈਆਂ ਨੇ ਸਤਿਗੁਰੂ ਜੀ, ਅਣਜਾਣ ਸਮਝ ਕੇ ਬਖਸ਼ ਦੇਣਾ, ਅੱਗੇ ਤੋਂ ਸੁਮੱਤ ਦੇਣੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਿਗੁਰੂ ਜੀ।